ਪਰ ਹਾਰ ਡੌਂਕੀ ਵਾਲੇ ਕਿੱਥੇ ਮੰਨਦੇ ਆ ਜਿਹੜੇ 6-6 ਮਹੀਨੇ ਲਾ ਕੇ ਪਹੁੰਚ।
ਉਹ ਤੇਰੇ ਦਿਲ ਦੀ ਕੰਧ ਵੀ ਟੱਪ ਜਾਣਗੇ ਨੀ ਜਿਹੜੇ ਟੱਪ ਗਏ ਕੰਧ ਮਕਸੀਕੋ।
ਤਾੜੀ ਮਾਰ ਕੇ ਇਜਾਜ਼ਤ ਦੇ ਦਿਓ, ਸ਼ੁਰੂ ਕਰਦੇ ਹਾਂ ਜੀ। ਸਦੀ ਆ ਜਾ ਵੀ ਬਾਬਾ।
ਕੋਈ ਗੱਲ ਆ, ਸਾਡੀ ਡਾਇਰੈਕਟ ਗੱਲ ਹੋ ਰਹੀ ਹੈ ਯਾਰ, ਕਬਾਬ 'ਚ ਹੱਡੀ ਬਣੀ ਜਾਂਦਾ। ਹਾਂ ਗੁੱਡੀ, ਜਲਦੀ ਦੇ ਦੱਸ, ਫੇਰ ਨਾ ਕੋਈ ਬੋਲ ਪਏ।
ਠੀਕ ਆ ਸਾਰਿਆਂ ਦਾ, ਆਪਾਂ ਹੈਗੇ ਮਾਊਂਟੇਨ ਹਾਊਸ ਟ੍ਰੇਸੀ ਦੇ ਵਿੱਚ ਤੇ ਆਪਾਂ ਚੱਲੇ ਆਂ ਜੀ ਮੇਲਾ ਤੁਹਾਨੂੰ ਦਿਖਾਈਏ, ਅਮਰੀਕਾ ਦਾ ਮੇਲਾ ਕਿੱਦਾਂ ਹੁੰਦਾ ਮੈਂਨਟਿਕਾ ਸ਼ਹਿਰ ਦੇ ਵਿੱਚ। ਆਜੋ ਫਿਰ ਪਹਿਲਾਂ ਕਰਦੇ ਹਾਂ ਗੁਰੂ ਘਰ ਦਰਸ਼ਨ, ਫਿਰ ਚੱਲਦੇ ਆਪਾਂ ਮੇਲੇ। ਆਜੋ ਜੀ। ਪੰਜਾਬੀਆਂ ਨੇ ਝੰਡੇ ਗੱਡੇ ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਆ ਨਵੀਂ ਬਿਲਡਿੰਗ ਦੀ ਉਸਾਰੀ ਇੱਥੇ ਹੁੰਦੀ ਪਈ ਹੈ, ਟ੍ਰੇਸੀ ਗੁਰੂ ਘਰ। ਆਹ ਦੇਖੋ ਸੰਗਤਾਂ ਪਹੁੰਚੀਆਂ ਨੇ ਇੱਥੇ, ਵਧੀਆ ਰਸ਼ ਹੁੰਦਾ ਸੰਡੇ ਨੂੰ, ਸਾਰੇ ਅਮਰੀਕਾ ਦੇ ਵਿੱਚ ਪਹੁੰਚਦੇ ਨੇ ਕੈਲੀਫੋਰਨੀਆ ਵਾਲੇ ਤੇ ਗੁਰੂ ਘਰ। ਚਲੋ ਜੀ।
ਕੀਤੀ ਹੈ। ਰਵ ਸਸ ਕਿਰਨ ਉਦਰ ਸਾਗਰ ਹੋ। ਰਵ ਨਾਮ ਹੈ ਸੂਰਜ ਦਾ। ਸੂਰਜ ਦੀਆਂ ਕਿਰਨਾਂ ਧਰਤੀ ਤੇ ਪੈਂਦੀਆਂ ਨੇ, ਕਿੰਨੀਆਂ ਕੁ ਪੈਂਦੀਆਂ ਨੇ ਕੋਈ ਗਿਣਤੀ ਨਹੀਂ। ਉਹ ਇੱਕ ਧਰਤੀ ਤੇ ਥੋੜਾ, ਉਹ ਅਮਰੀਕਾ ਦੇ ਵਿੱਚ ਵੀ ਆ, ਕੈਨੇਡਾ ਦੇ ਵਿੱਚ। ਤੇ ਉਹ ਕੌਣ ਨੇ? ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਗੱਜ ਕਰਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਭੱਟ ਸਾਹਿਬਾਨ ਕਹਿੰਦੇ ਨੇ, ਇਹ ਭੱਲਿਆਂ ਦੀ ਕੁਲ ਦੇ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ, ਜਿਹੜੇ ਤੁਹਾਡੇ ਗੁਣ ਨੇ ਉਹਨਾਂ ਗੁਣਾਂ ਦਾ ਅੰਤ ਨਹੀਂ ਪਾਇਆ।
ਜੀ ਪਹੁੰਚ ਗਏ ਗੁਰੂ ਘਰ ਲੰਗਰ। Then ਆ ਦੇਖੋ ਇੱਥੇ 31 ਮਈ ਤੋਂ ਲੈ ਕੇ ਜੂਨ 2 ਤੱਕ ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਟ੍ਰੇਸੀ ਵਿਖੇ ਜਿਹੜੇ ਪਹੁੰਚ ਰਹੇ ਨੇ ਭਾਈ ਸਾਹਿਬ ਭਾਈ ਨਿਰੰਜਨ ਸਿੰਘ ਜੀ ਜਵੱਦੀ ਕਲਾਂ ਵਾਲੇ, ਅਨੂਪ ਸਿੰਘ ਜੀ ਊਨਾ ਵਾਲੇ, ਮੁਖਤਿਆਰ ਸਿੰਘ ਜੀ, then Shripal Singh ji ਹਜ਼ੂਰੀ ਰਾਗੀ ਦਰਬਾਰ ਸਾਹਿਬ ਤੇ ਗਿਆਨੀ ਦਿਲਬਾਗ ਸਿੰਘ ਜੀ ਦਮਦਮੀ ਟਕਸਾਲ। ਵਾਹਿਗੁਰੂ ਜੀ ਇੱਕ ਪ੍ਰਸ਼ਾਦ ਜੀ, ਇੱਕ ਜੀ ਇੱਕ, ਪਤਾ ਜੀ ਪਤਾ ਜੀ। ਸੰਡੇ ਦਾ ਜਿਹੜਾ ਲੰਗਰ ਹੁੰਦਾ ਮੋਸਟਲੀ ਅਮਰੀਕਾ ਵਾਲਿਆਂ ਦਾ ਬਾਬਾ ਜੀ ਦੇ ਘਰ ਹੁੰਦਾ। ਤੇ ਆਓ ਜੀ ਪ੍ਰਸ਼ਾਦਾ ਛਕੀਏ ਸੰਗਤ। ਆ ਦੇਖੋ ਇੱਥੇ ਲੰਗਰ ਤਿਆਰ ਹੋ ਗਿਆ, ਭਾਈ ਸਾਹਿਬ ਨੇ ਚਾਹ ਰੈਡੀ ਕਰਤੀ। ਵਾਹ ਜੀ ਵਾਹ, thank you Bhai Sahib, ਬਹੁਤ ਬਹੁਤ ਸ਼ੁਕਰੀਆ ਜੀ। ਦੇਖੋ ਬਾਬਾ ਜੀ ਉੱਥੇ ਵੀ ਲੰਗਰ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਉਹ ਪੂਰੀ ਡਾਇਗਰਾਮ ਰੈਡੀ ਹੈ, ਕਿਸ ਤਰ੍ਹਾਂ ਕੀ ਰੈਡੀ ਹੋਣਾ ਇੱਥੇ ਗੁਰੂ ਘਰ ਦੇ ਵਿੱਚ। ਇਹਨਾਂ ਆਰਕੀਟੈਕਟ ਨੇ ਭਾਈ ਸਾਹਿਬ ਨੇ ਤਿਆਰ ਕੀਤੀ ਪਈ ਹੈ।
ਬਰਡ ਆਈ ਵਿਊ ਲੈਣਾ ਤਾਂ ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਟਰੇਸੀ ਦਾ।
ਠੀਕ ਹੈ।
ਇਹ ਸਰਦਾਰ ਸੁਰਜੀਤ ਸਿੰਘ ਨਨੂਆ ਜੀ, ਇਹਨਾਂ ਨੇ ਕਿਤਾਬ ਲਿਖੀ ਹੈ।
ਉਹਨਾਂ ਨੂੰ
ਇਹਨੂੰ ਜੇ ਟਾਈਮ ਲੱਗਦਾ ਤਾਂ ਜ਼ਰੂਰ ਦੇਖ ਕੇ ਪੜ੍ਹੋ, ਜਿੱਥੇ ਵੀ ਮਿਲਦੀ ਹੈ, ਸੰਖੇਪ ਸਿੱਖ ਇਤਿਹਾਸ।
ਇਤਿਹਾਸ ਜੀ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸਾਰੇ ਗੁਰੂਆਂ ਦੀਆਂ, ਫਿਰ ਗੁਰੂ ਘਰ ਨਾਤੀ ਮਹਿਲ ਸਾਹਿਬਜ਼ਾਦੇ ਆ ਗਏ, ਗੁਰੂ ਗ੍ਰੰਥ ਸਾਹਿਬ ਜੀ ਦਾ ਇਤਿਹਾਸਕ ਮਿਥਿਹਾਸਕ ਸਾਰਾ ਪੱਖ ਆ ਗਿਆ ਇਹਦੇ ਚ। ਜੋ ਕਥਾਵਾਂ ਜੋ ਗੁਰੂ ਗ੍ਰੰਥ ਸਾਹਿਬ ਚ ਆਉਂਦੀਆਂ, ਉਹ ਵੀ ਆ ਗਈਆਂ। ਤੇ ਉਸ ਤੋਂ ਬਾਅਦ ਭਗਤ ਜਿਨ੍ਹਾਂ ਦੀ ਬਾਣੀ ਆਈ ਹੋਏ, ਉਹਨਾਂ ਦੀਆਂ ਸਾਰਿਆਂ ਦੀਆਂ ਜੀਵਨੀਆਂ ਤੇ ਕਰਾਮਾਤਾਂ, ਜੋ ਕੁਝ ਉਹਨਾਂ ਦੇ ਜੀਵਨੀਆਂ ਆਈਆਂ ਹੋਈਆਂ ਆਪਣੇ ਗੁਰੂ ਗ੍ਰੰਥ ਸਾਹਿਬ ਚ ਆਉਂਦਾ।
ਅੱਛਾ, ਇਹ ਚੀਜ਼ਾਂ ਗੂਗਲ ਤੇ ਹੈ ਨਹੀਂ? ਹਾਂਜੀ।
ਆ ਤਕਰੀਬਨ ਨਹੀਂ ਮਿਲਦੀਆਂ ਨਹੀਂ ਹੈਗੀਆਂ।
ਹੂੰ ਹੂੰ ਹੂੰ
ਤੇ ਆ ਸਿੱਖ ਮਾਈ ਭਾਈ ਪੰਜ ਪਿਆਰੇ ਹੋ ਗਏ, ਭਾਈ ਮਰਦਾਨਾ ਜੀ ਹੋ ਗਏ, ਬਾਬਾ ਬੁੱਢਾ ਜੀ ਹੋ ਗਿਆ, ਇਹ ਕਰਕੇ ਸਾਰੇ ਸਿੱਖ ਸ਼ਹੀਦਾਂ ਦੀਆਂ ਜੀਵਨੀਆਂ ਗੁਰੂ ਅਰਜਨ ਦੇਵ ਜੀ ਤੋਂ ਸ਼ੁਰੂ ਕਰਕੇ ਸਾਰੀਆਂ। ਫਿਰ ਰਾਜਨੀਤਿਕ ਜੀਵਨ ਬੰਦਾ ਸਿੰਘ ਬਾਰੇ, ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ, ਮਹਾਰਾਜਾ ਰਣਜੀਤ ਸਿੰਘ, ਸਿੱਖ ਜੀਵਨੀਆਂ ਨਵਾਬ ਕਪੂਰ ਸਿੰਘ ਵਗੈਰਾ, ਇਹ ਸਾਰੇ ਇੱਕੋ ਕਿਤਾਬ 'ਚ ਸੈੱਟ ਕੀਤੇ ਹੋਏ। ਇਹਦੇ 'ਚ ਗੁਰਦੁਆਰਾ ਸੁਧਾਰ ਲੈਣਾ ਧਾਰਮਿਕ ਜੀਵਨ 'ਚ ਆ ਗਿਆ। ਫਿਰ ਅੱਗੇ ਸੰਪਰਦਾਵਾਂ ਤੇ ਜੋ ਕਿ ਸੰਗਤ ਜਿਨ੍ਹਾਂ ਨੇ ਸੰਤ ਜਿਨ੍ਹਾਂ ਨੇ ਪੰਥ ਨੂੰ ਕੁਛ ਸੇਧ ਦਿੱਤੀ ਹੈ, ਸੇਵਾ ਕੀਤੀ ਹੈ।
ਹੂੰ ਹੂੰ
ਆਹ 150 ਸਵਾਲ ਇਦਾਂ ਦੇ ਜਿਹੜੇ ਤੁਹਾਨੂੰ ਕਿਤੇ ਨਹੀਂ ਮਿਲ ਸਕਦੇ। SGPC ਦੇ ਵਿੱਚ ਜਦੋਂ ਕੁਐਸਚਨ ਆਨਸਰ ਆਉਂਦੇ ਨਾ, ਮਲਟੀਪਲ ਚੁਆਇਸ ਕੁਐਸਚਨ ਹੈ, ਇਹ ਜੀ ਦਿੱਤਾ ਹੋਇਆ, ਬਹੁਤ ਈਜ਼ੀ ਹੈ, ਟੂ the point ਗੱਲ ਕੀਤੀ ਹੈ, ਬਹੁਤ ਅੱਛੀ।
ਹੂੰ ਇਸ ਲਓ ਜੀ, ਗੁਰਦੁਆਰਾ ਸਾਹਿਬ ਦਾ ਦਰਸ਼ਨ ਸੰਡੇ ਦੇ ਹੋ ਗਏ ਨੇ। ਹੁਣ ਇਸ ਤੋਂ ਬਾਅਦ ਆਪਾਂ ਚੱਲੀਏ ਜੀ ਨੈਕਸਟ ਟੂਰ ਤੇ, ਜਿਹੜਾ ਆਪਣਾ ਤੁਹਾਨੂੰ ਕਿਹਾ ਸੀ ਦਿਖਾਉਂਦੇ ਹੈਗੇ ਆ ਜੀ ਸੱਭਿਆਚਾਰਕ ਪ੍ਰੋਗਰਾਮ। ਆ ਜਾਓ, ਬਾਕੀ ਗੱਲਬਾਤ ਆਪਾਂ ਉੱਥੇ ਜਾ ਕੇ ਕਰਦੇ ਹਾਂ। ਲਓ ਜੀ, ਡੀਜ਼ਲ ਪਵਾ ਲਈਏ। ਅਮਰੀਕਾ ਦੇ ਵਿੱਚ ਡੀਜ਼ਲ ਦਾ ਰੇਟ ਹੈਗਾ 5 ਰੁਪਏ 25 ਪੈਸੇ ਪਰ ਗੈਲਨ। ਇੱਥੇ ਜਿਹੜਾ ਡੀਜ਼ਲ ਮਿਲਦਾ ਹੈਗਾ ਗੈਲਨਾਂ 'ਚ ਮਿਲਦਾ। 5 ਰੁਪਏ 25 ਪੈਸੇ ਗੈਲਨ ਦਾ ਹਿਸਾਬ ਨਾਲ ਆਪਾਂ ਇੰਡੀਆ ਨੂੰ ਜੇ ਗੁਣਾ ਕਰ ਲਈਏ 83 ਨਾਲ, ਤੇ 435 ਕੁ ਰੁਪਈਆਂ ਦਾ ਗੈਲਨ ਮਿਲਦਾ। ਜਿਹੜਾ ਇੱਕ ਗੈਲਨ ਹੈਗਾ ਇਹ 'ਚ ਅਪਰੋਕਸੀਮੇਟ 3.75 ਲੀਟਰ ਪੈ ਜਾਂਦਾ, 116 ਰੁਪਏ ਲੀਟਰ ਹੈਗਾ। ਜਿਹੜਾ ਪੈਟਰੋਲ ਹੈਗਾ, ਇਹ ਤਿੰਨ ਤਰ੍ਹਾਂ ਦਾ ਪੈਟਰੋਲ ਹੁੰਦਾ ਯੂਜ਼ਲੀ ਕੈਲੀਫੋਰਨੀਆ ਦੇ ਵਿੱਚ: 5 ਰੁਪਏ 59 ਪੈਸੇ ਪਰ ਗੈਲਨ, 5 ਰੁਪਏ 39 ਤੇ 5 ਰੁਪਏ 19 ਪੈਸੇ, ਤੇ ਡੀਜ਼ਲ ਹੈਗਾ 5 ਰੁਪਏ 25 ਪੈਸੇ। ਇਹ ਸ਼ੈਵਰਨ ਦਾ ਪੰਪ ਹੈ। ਅੰਦਰੋਂ ਸਟੋਰ ਅਮਰੀਕਾ ਦੇ ਇਹੀ ਹੁੰਦੇ। ਰਾਜ ਆਪਣਾ ਪੰਜਾਬੀਆਂ ਦੀ ਹੈ। ਕਿੱਦਾਂ ਬਾਈ ਜੀ, ਚੜ੍ਹਦੀ ਕਲਾ? ਰਾਜ ਆਪਣਾ ਪੰਜਾਬੀਆਂ ਦੀ ਹੈ ਸਾਰੇ ਕਿਤੇ। ਲਓ ਜੀ, ਮੇਲਾ ਪੰਜਾਬੀਆਂ ਦਾ ਇਕੱਠ ਪੂਰਾ ਪਾਰਕ ਫੁੱਲ ਹੈ, ਸਟਾਲਾਂ ਲੱਗੀਆਂ ਨਾਲ ਨਾਲੇ ਸਰਾਊਂਡਿੰਗ ਲਾਇਆ, ਜੂਸ ਦੀਆਂ ਰੇੜੀਆਂ, ਸਟਾਲਾਂ, ਪੀਜ਼ਾ। ਬੈਕ ਸਾਈਡ ਤੇ ਲੱਗੀ ਹੈ ਗੁਰਲੇਜ਼ ਅਖਤਰ ਤੇ ਕੈਲੀ ਉਹਨਾਂ ਦੇ ਹਸਬੈਂਡ।
ਟੈਂਪਰੇਚਰ ਵੀ ਮੇਲੇ ਦੇ ਦੇਖਣ ਵਾਲਾ ਠੀਕ ਹੈ, not bad. 28 29 ਦਾ ਹੈਗਾ ਅੱਜ ਟੈਂਪਰੇਚਰ ਇੰਡੀਆ ਦੇ ਅਕੋਰਡਿੰਗ, ਤੇ ਆਪਣਾ ਅਮਰੀਕਾ ਵਾਲਾ ਕਿੰਨਾ ਹੈਗਾ? 80 84, 82, 84, 82, 84 ਅਮਰੀਕਨ। ਤੇ ਗਰਮੀ ਸ਼ੁਰੂ ਹੋ ਚੁੱਕੀ ਹੈ ਆਲਮੋਸਟ, ਥੋੜੀ ਲੇਟ ਸ਼ੁਰੂ ਹੋਈ ਹੈ ਬਟ ਗਰਮੀਆਂ ਸਟਾਰਟ ਹੋ ਗਈਆਂ। ਦੇਖੋ ਦੁਕਾਨਾਂ ਲਾਈਆਂ ਜੀ ਆਪਣੇ ਆਪਣੀਆਂ। ਮੇਲਾ ਐਂਟਰੀ ਇਹਨਾਂ ਨੇ ਇੱਥੇ ਫ੍ਰੀ ਰੱਖੀ ਹੈ, ਬਟ ਆ ਦੁਕਾਨਾਂ ਵਾਲੇ ਤਾਂ ਵਿਚਾਰੇ ਆਪਣਾ ਪੇ ਕਰਕੇ ਆਪਣੀ ਐਡਵਰਟਾਈਜ਼ਮੈਂਟ ਕਰਦੇ ਹੋਣੇ ਆ। ਆ ਲਓ ਜੀ ਇੰਡੀਆ ਵਾਲੀਆਂ ਕਹੀਆਂ। ਹੁਣ ਇਹ ਨਹੀਂ ਪਤਾ ਵੀ ਸਹੀ ਹੈ ਕਿ ਜਾਂ ਨਹੀਂ, ਇਹ ਤਾਂ ਦੇਖਣ ਵਾਲੇ ਨੂੰ ਪਤਾ ਹੋਣਾ ਵੀ ਉੱਪਰਲੇ ਪਾਸੇ ਲੱਗਦਾ ਜਾਂ ਥੱਲੜੇ ਪਾਸੇ ਲੱਗਦਾ। ਆਹ ਜਿਹੜਾ ਜੋੜ ਆ, ਆ ਬਹੁਤ ਲੋਕਾਂ ਨੂੰ ਨਹੀਂ ਪਤਾ ਹੋਣਾ ਵੀ ਕੀ ਚੀਜ਼ ਹੈ। ਆਹ ਦੇਖੋ ਜੀ ਇੱਥੇ ਬੀਬੀਆਂ ਦਾ ਸਮਾਨ ਵੀ ਸਾਰਾ ਮੇਲੇ ਦੇ ਵਿੱਚ ਰੱਖਿਆ, ਕੰਨਾਂ 'ਚ ਪਾਉਣ ਵਾਲੇ ਝੁਮਕੇ, ਆਹ ਫੁਲਕਾਰੀਆਂ। ਤੈਨੂੰ ਕੀ ਕੀ ਹੈ ਕਲੋਥਿੰਗ ਦਾ ਬ੍ਰਾਂਡ ਹੈ, ਆਪਣੇ ਪੰਜਾਬੀ ਮੁੰਡੇ ਨੇ ਬਣਾਇਆ। ਇਹ ਆ ਦੇਖੋ, ਇੱਥੋਂ ਤੁਸੀਂ ਜੇ ਆਰਡਰ ਕਰਨਾ ਤਾਂ ਕੁਝ ਕਰ ਸਕਦੇ ਹੋ ਆਨਲਾਈਨ। ਤੈਨੂੰ ਕੀ ਥਾਨਾਂ ਦੇ ਥਾਨ ਖੋਲ੍ਹੇ ਆ ਪਾਰਕ ਦੇ ਵਿੱਚ, ਜਿਵੇਂ ਆਪਣੇ ਲੁਧਿਆਣਾ ਕੱਪੜਾ ਮਾਰਕੀਟ ਆ ਜਾਂ ਤੁਸੀਂ ਅੰਬਾਲਾ ਮੰਡੀ 'ਚ ਹੈਗੇ ਹੋ, ਦੇਖ ਲਓ ਫਿਰ ਤੁਸੀਂ ਥਾਨਾਂ ਦੇ ਥਾਨ। ਲਓ ਸੂਟ।
ਮੈਨੂੰ ਜੇਠ ਸੀ ਚੰਨਾ ਵੇ ਜਦੋਂ ਮੇਰਾ ਲੈਣ ਆਇਆ, ਮੇਰੀ ਤਾਈ ਕੋਲੇ ਕਹਿੰਦਾ ਮੈਂ ਤਾਂ ਸੁਣਿਆ ਸੀ ਤਾਇਆ। ਇਸ ਭੜੂਏ ਨੂੰ ਕਿਹੜਾ ਸਮਝਾਵੇ, ਕਿਸੇ ਦੇ ਨਾਲ ਨਹੀਂ ਉਹ ਤੋਰਨੀ, ਮੁੰਡਾ ਆਵੇ ਤੇ ਨਿਸ਼ੰਗ ਲੈ ਜਾਵੇ, ਕਿਸੇ ਦੇ ਨਾਲ ਨਹੀਂ ਉਹ ਤੋਰਨੀ। ਕਹਿੰਦੇ ਜੇ ਦੀਦਾਰ ਸੰਧੂ ਹੋਰਾਂ ਦੇ ਨਾਲ ਗਾਉਣਾ ਹੁੰਦਾ ਫੇਰ ਕੀ ਗਾਉਂਦੀ? ਮੈਂ ਕਿਹਾ ਇੰਨੇ ਰੋਮਾਂਟਿਕ ਗੀਤ ਗਾਏ ਨੇ ਦੀਦਾਰ ਸੰਧੂ ਦੇ ਨਾਲ, ਫਿਰ ਇੱਕ ਵਾਰੀ ਤਾੜੀਆਂ ਵਜਾ ਦਿਓ ਉਹਨਾਂ ਦੇ ਨਾਲ। ਦੇਖਣਾ ਆਪਣਾ ਨਾਂ ਸਿੱਖਿਆ, ਉਸੇ ਅੱਖਰ ਮੱਥੇ ਨਾਲ ਛੁਆ ਸੱਜਣਾ, ਆਪਣੀ ਮਾਂ ਬੋਲੀ ਦੇ ਸੋਹਲੇ ਗਾ ਸੱਜਣਾ, ਆਪਣੀ ਮਾਂ ਬੋਲੀ ਦੇ ਸੋਹਲੇ ਗਾ ਸੱਜਣਾ।
ਗੱਲ ਐ, ਜਿਸਮਾਂ ਤੋਂ ਪਾਰ ਦੀ ਗੱਲ ਐ ਜਿਹੜੀ ਸਾਡੇ ਪਿਆਰ ਦੀ। ਕਰਤਾ ਦਿਲ ਤੇਰੇ ਨਾਵੇਂ, ਕਰਤਾ ਦਿਲ ਤੇਰੇ ਨਾਵੇਂ, ਸੱਜਣਾ ਐਤਬਾਰ ਦੀ ਗੱਲ ਐ। ਆਓ ਅੱਗੇ ਪਿੱਛੇ ਫਿਰਦੇ ਨੇ ਮੋਹਰੀ ਤੇਰੇ ਪਿੰਡ ਦੇ, ਤਿੰਨ ਪੰਜ ਕਰਦੇ ਨੇ ਦੇਖੀ ਕਿਵੇਂ ਖਿੰਡਦਾ।
ਅੱਗੇ ਪਿੱਛੇ ਫਿਰਦੇ ਨੇ ਮੋਹਰੀ ਤੇਰੇ ਪਿੰਡ ਦੇ, ਤਿੰਨ ਪੰਜ ਕਰਦੇ ਨੇ ਦੇਖੀ ਕਿਵੇਂ ਖਿੰਡਦੇ। ਵਾਧੂ ਮੈਂ ਤਾਂ ਇੱਦਾਂ ਕਿਰਪਾਨ ਬੱਲੀਏ ਨੀ ਜਿਵੇਂ ਸੌਣ ਦੀ ਝੜੀ ਆ। ਅੰਨਾ ਜ਼ੋਰ ਜੱਟ ਦੇ ਆ ਡੌਲਿਆਂ ਦੇ ਵਿੱਚ ਗੱਲ ਤੇਰੇ ਤੇ ਖੜੀ ਆ। ਅੰਨਾ ਜ਼ੋਰ ਜੱਟ ਦੇ ਆ ਡੌਲਿਆਂ ਦੇ ਵਿੱਚ ਗੱਲ ਤੇਰੇ ਤੇ ਖੜੀ ਆ। ਹਾਏ ਨੀ ਗੱਲ ਤੇਰੇ ਤੇ ਖੜੀ ਆ। ਨਿੱਕੀ ਨਿੱਕੀ ਗੱਲ ਤੇ ਨਾ ਆਉਂਦਾ ਹੋਵੇ ਅੱਬ ਜਾ। ਸਿਨੇਮੇ ਤਾਂ ਜਾਂਦਾ ਹੋਵੇ ਜਾਵੇ ਨਾ ਕਲੱਬ। ਮੁੰਡਾ ਹੁੰਦਾ ਜਿਹੜਾ ਡੌਂਕੀ ਲਾ ਕੇ ਆਇਆ, ਹੁਣ ਉਹ ਗੱਲ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਪਰ ਬਣ ਨਹੀਂ ਰਹੀ। ਪਰ ਹਾਰ ਡੌਂਕੀ ਵਾਲੇ ਕਿੱਥੇ ਮੰਨਦੇ ਆ ਜਿਹੜੇ 6-6 ਮਹੀਨੇ ਲਾ ਕੇ ਪਹੁੰਚ ਗਏ ਹੈ। ਕਹਿੰਦਾ ਅੜੀਆਂ ਨਾ ਕਰ ਤੂੰ ਅੱਲ੍ਹੜੇ, ਚੋਬਰੀਏ ਭੰਨ ਦੇਣਗੇ, ਗਿਫਟਾਂ ਵਿੱਚ ਰੋਜ਼ ਨਹੀਂ ਮਿਲਣੇ ਤੈਨੂੰ ਇਹ ਗੰਨ ਦੇਣਗੇ। ਜੋੜੀ ਬਣਾ ਕੇ ਛੱਡਣਗੇ, ਜੋੜੀ ਬਣਾ ਕੇ ਛੱਡਣਗੇ ਜਿਉਂ ਚੁੰਨੀਆਂ ਦੇ ਨਾਲ ਪੀਕੋ ਦੀ। ਨੀ ਤੇਰੇ ਦਿਲ ਦੀ ਕੰਧ ਵੀ ਟੱਪ ਜਾਣਗੇ ਨੀ ਜਿਹੜੇ ਟੱਪ ਗਏ ਕੰਧ ਮਕਸੀਕੋ ਦੀ। ਉਹ ਤੇਰੇ ਦਿਲ ਦੀ ਕੰਧ ਵੀ ਟੱਪ ਜਾਣਗੇ ਨੀ ਜਿਹੜੇ ਟੱਪ ਗਏ ਕੰਧ ਮਕਸੀਕੋ ਦੀ। ਅੜੀਆਂ ਨਾ ਕਰ ਤੂੰ ਅੱਲ੍ਹੜੇ, ਚੋਬਰੀਏ ਭੰਨ ਦੇਣਗੇ। ਹੋ ਵੱਡੀਆਂ ਵੱਡੀਆਂ ਕੰਪਨੀਆਂ ਦੇ ਇਹੀ ਤਾਂ ਗੁੱਡ ਲੱਕ ਚਲਾਉਂਦੇ, ਜਹਾਜ਼ਾਂ ਨੂੰ ਹੱਥ ਵੀ ਪਾ ਲੈਣਗੇ ਨੀ ਭਾਵੇਂ ਅੱਜ ਕੱਲ ਟਰੱਕ ਚਲਾਉਂਦੇ। ਆ ਵੱਡੀਆਂ ਵੱਡੀਆਂ ਕੰਪਨੀਆਂ ਦੇ ਇਹੀ ਤਾਂ ਗੁੱਡ ਲੱਕ ਚਲਾਉਂਦੇ, ਜਹਾਜ਼ਾਂ ਨੂੰ ਹੱਥ ਵੀ ਪਾ ਲੈਣਗੇ ਨੀ ਭਾਵੇਂ ਅੱਜ ਕੱਲ ਟਰੱਕ ਚਲਾਉਂਦੇ। ਉਹ ਤੈਨੂੰ ਫੀਮ ਵਾਂਗਰਾਂ ਰੱਖਣਗੇ, ਤੈਨੂੰ ਫੀਮ ਵਾਂਗਰਾਂ ਰੱਖਣਗੇ ਜਿਉਂ ਪੇਂਟ ਹੁੰਦੀ ਆ ਡੀਕੋ ਦੀ। ਨੀ ਤੇਰੇ ਦਿਲ ਦੀ ਕੰਧ ਵੀ ਟੱਪ ਜਾਣਗੇ ਨੀ ਜਿਹੜੇ ਟੱਪ ਗਏ ਕੰਧ ਮਕਸੀਕੋ ਦੀ। ਉਹ ਤੇਰੇ ਦਿਲ ਦੀ ਕੰਧ ਵੀ ਟੱਪ ਜਾਣਗੇ ਨੀ ਜਿਹੜੇ ਟੱਪ ਗਏ ਕੰਧ ਮਕਸੀਕੋ ਦੀ। ਤਾੜੀਆਂ ਲਾ ਦਿਓ ਯਾਰ ਆਪਣੇ ਨਾਲ ਸਾਰਿਆਂ ਨੇ।
ਪੇ ਤੂੰ ਫਰੂਟ ਸੋਹਣੀਏ, ਨੀ ਲੱਗੇ ਕਿਸੇ ਪਰੀ ਦਾ ਸਰੂਪ ਸੋਹਣੀਏ।
ਹੋ ਦੇਖਾਂਗੇ ਹੁਸਨ ਕੀ ਕੀ ਕਾਰ ਕਰੂਗਾ, ਹੋ ਪਹਿਲੇ ਤੋੜ ਦੀ ਸ਼ਰਾਬ ਵਾਂਗੂ ਨਿਤਰੀ ਦਾ। ਜੇ ਤਿੰਨ ਚਾਰ ਗੱਭਰੂ ਹਲਾਕ ਕੀਤੇ ਨਾ, ਉਹ ਫਿਰ ਫਾਇਦਾ ਕੀ ਪਲਾਜ਼ੋ ਪਾ ਕੇ ਨਿਕਲੀ ਦਾ। ਸੋ ਇੱਕ ਵਾਰ ਜ਼ੋਰਦਾਰ ਤਾੜੀ ਮਾਰ ਕੇ ਇਜਾਜ਼ਤ ਦੇ ਦਿਓ, ਸ਼ੁਰੂ ਕਰਦੇ ਹਾਂ ਜੀ। ਸੋ ਡੀ ਆ ਜਾ ਵੀ ਭਰਾਵਾ, ਨਾਲ ਤੇਰੇ ਚੱਲੀ ਹੋ ਦਾੜ ਤੇਰੀ ਤੈਥੋਂ ਬਿਨਾਂ ਜੱਚਦੀ ਨੀ ਕੱਲੀ, ਲਾ ਕੇ ਟੌਂ ਫੋੜ ਜਦੋਂ ਨਾਲ ਤੇਰੇ ਚੱਲੀ, ਵੱਖਰਾ ਹੀ ਆਉਣਾ ਏ ਨਜ਼ਾਰਾ, ਵੱਖਰਾ ਹੀ ਆਉਣਾ ਏ ਨਜ਼ਾਰਾ, ਗੱਲਾਂ ਨਾਲ ਹੋਣਾ ਨੀ ਗੁਜ਼ਾਰਾ।
ਪੰਜਾਬੀ ਮੇਲੇ ਦੇ ਵਿੱਚ ਤਸ਼ਰੀਫ ਫਰਮਾ, ਬਹੁਤ ਹੀ ਗਰਮੀ ਔਰ ਦੁਪਹਿਰ ਤੋਂ ਬੈਠੇ ਹੋਏ ਸਾਰੇ ਮੇਰੇ ਸਤਿਕਾਰਯੋਗ ਵੀਰ, ਬਜ਼ੁਰਗ, ਮਾਤਾਵਾਂ, ਭੈਣਾਂ, ਬੱਚਿਆਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਤੇ ਮੇਰੇ ਸਾਥੀ ਕਲਾਕਾਰਾਂ ਵੱਲੋਂ ਨਿੱਘੀ ਜੀ ਆਇਆਂ ਨੂੰ ਜੀ, ਖੁਸ਼ ਆਮਦੀਦ, ਸਵਾਗਤਮ ਤੁਹਾਡਾ ਸਭ ਦਾ, welcome ਤੁਹਾਨੂੰ ਸਭ ਨੂੰ। ਜਦ ਮੈਂ ਆ ਰਿਹਾ ਸੀ ਜੀ ਸ਼ੋਅ ਲਈ, ਪਾਰਕ ਵਿੱਚ ਜਦ ਐਂਟਰ ਕੀਤਾ ਤੇ ਮੈਨੂੰ ਆਪਣੀਆਂ ਗਾਈਆਂ ਹੋਈਆਂ ਲਾਈਨਾਂ ਬਿਲਕੁਲ ਸੱਚ ਲੱਗੀਆਂ ਕਿ ਜਿੱਥੇ ਵੀ ਇਹ ਜਾਣ ਪੰਜਾਬੀ ਨਵਾਂ ਪੰਜਾਬ ਵਸਾਉਂਦੇ ਨੇ, ਹੱਕ ਸੱਚ ਦੀ ਕਰਨ ਕਮਾਈ ਤੇ ਨਾਮ ਗੁਰਾਂ ਦਾ ਧਿਆਉਂਦੇ ਨੇ, ਇਹ ਚੜ੍ਹਦੀ ਕਲਾ ਵਿੱਚ ਰਹਿਣ ਹਮੇਸ਼ਾ ਹਰਦਮ ਹੱਸਦੇ ਗਾਉਂਦੇ ਨੇ, ਜਿੱਦਾਂ ਟਹਿਕਣ ਫੁੱਲ ਗੁਲਾਬੀ ਨਾਲੇ ਰੱਖਦੇ ਟੌਰ ਨਵਾਬੀ ਅਣਖ ਨਾਲ ਜਿਉਂਦੇ ਨੇ। ਤੁਹਾਡੀਆਂ ਮਿਹਨਤਾਂ ਨੂੰ ਗੁਰੂ ਮਹਾਰਾਜ ਨੇ ਬਹੁਤ ਭਾਗ ਲਾਏ ਆ ਜੀ। ਇੱਥੇ ਆ ਕੇ ਤੁਸੀਂ ਕਾਮਯਾਬ ਹੋਏ ਹੋ, ਤੁਸੀਂ ਕਾਮਯਾਬ ਹੋਏ ਤੇ ਨਾਲ ਨਾਲ ਸਾਡਾ ਕਲਾਕਾਰਾਂ ਦਾ ਤੋਰੀ ਫੁਲਕਾ ਚੱਲਦਾ, ਮੇਲੇ ਲੱਗਦੇ ਨੇ, ਸ਼ੋਅ ਹੁੰਦੇ ਆ, ਇਹ ਸਭ ਤੁਹਾਡੀ ਬਦੌਲਤ ਆ। ਜੀ ਹੋਵੇ ਪਰਮਾਤਮਾ, ਹੋਵੇ ਪਰਮਾਤਮਾ ਜੀ ਦੁਸ਼ਮਣ ਦਾ ਵੀ ਭਲਾ ਟਲੇ। ਕਈ ਖੁਦ ਨੂੰ ਰੱਬ ਅਖਵਾਨ ਤੁਰ ਗਏ।
ਕਈ ਜੱਗ ਤੇ ਹੁਕਮ ਚਲਾ ਤੁਰ ਗਏ, ਕਈ ਖੁਦ ਨੂੰ ਰੱਬ ਅਖਵਾ ਤੁਰ ਗਏ। ਕਿਸ ਵੇਲੇ ਕਿਹੜੇ ਰਾਹ ਤੁਰ ਗਏ, ਕਿਸ ਵੇਲੇ ਕਿਹੜੇ ਰਾਹ ਤੁਰ ਗਏ, ਕੋਈ ਪਤਾ ਨਾ ਲੱਗਿਆ ਬਾਜੀ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਵਿੱਚ ਰਾਜ਼ੀ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਵਿੱਚ ਰਾਜ਼ੀ, ਕਿਹੜਿਆਂ ਰੰਗਾਂ ਵਿੱਚ ਰਾਜ਼ੀ, ਪਤਾ ਨਹੀਂ ਮੌਲਾ ਕਿਹੜਿਆਂ ਰੰਗਾਂ ਵਿੱਚ ਰਾਜ਼ੀ। ਮਾਂ ਵਰਗਾ ਕਿਣ ਛਾਵਾਂ ਬੂਟਾ, ਓਏ ਮੈਨੂੰ ਕਿਧਰੇ ਨਜ਼ਰ ਨਾ ਆਏ, ਤੇ ਲੈ ਕੇ ਜਿਸ ਤੋਂ ਛਾਂ ਉਧਾਰੀ, ਔਰ ਰੱਬ ਨੇ ਸਵਰਗ ਬਣਾ ਜੀ। ਮਾਮਾ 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 ਦੀ ਭਾਈਆਂ ਨਾਲ ਸਰਦਾਰੀ, ਆਰੀ ਆਰੀ ਆਰੀ, ਸਾਡੀ ਰੂਹਾਂ ਦੀ ਰਿਸ਼ਤੇਦਾਰੀ, ਸਾਡੀ ਰੂਹਾਂ ਦੀ ਰਿਸ਼ਤੇਦਾਰੀ ਹੋ। ਰੌਣੀ ਰੌਣੀ ਰੌਣੀ, ਘਰ ਵਰਗੀ ਮੌਜ ਨਾ ਥਿਉਣੀ, ਪੈਸੇ ਨਾਲ ਭਾਵੇਂ ਤੂੰ ਜਹਾਨ ਜਿੱਤ ਲੈ, ਤੇਰੇ ਚਿੱਤ ਨੂੰ ਚੈਨ ਨਹੀਂ ਆਉਣੀ। ਹਾਂ ਰੌਣੀ ਰੌਣੀ ਰੌਣੀ, ਘਰ ਵਰਗੀ ਮੌਜ ਨਾ ਥਿਉਣੀ, ਘਰ ਵਰਗੀ ਮੌਜ ਨਾ ਥਿਉਣੀ ਹੋ। ਕੁੜੀਏ ਭੁੱਲ ਜਾਈ ਨਾ ਕਿਤੇ ਸਾਨੂੰ ਭੁੱਲ ਵਾਂਗ, ਖਿੜੇ ਰਹੀਏ ਗੁਲਾਬ ਦੇ ਫੁੱਲ ਵਾਂਗੂ, ਖਿੜੇ ਰਹੀਏ ਗੁਲਾਬ ਦੇ ਫੁੱਲ ਵਾਂਗੂ, ਖਿੜੇ ਰਹੀਏ ਗੁਲਾਬ ਦੇ ਫੁੱਲ ਵਾਂਗੂ। ਤੁਸੀਂ ਫੁੱਲਾਂ ਤੋਂ ਵੀ ਸੋਲ ਮਿੱਠੇ ਮਿਸ਼ਰੀ ਤੋਂ ਬੋਲ, ਤੁਸੀਂ ਫੁੱਲਾਂ ਤੋਂ ਵੀ ਸੋਲ ਮਿੱਠੇ ਮਿਸ਼ਰੀ ਤੋਂ ਬੋਲ, ਐਵੇਂ ਸੱਕੀਦਾ ਨਹੀਂ ਹੁੰਦਾ ਜ਼ਰਾ ਹੱਸਿਆ ਕਰ। ਕੋਈ ਸਾਡੇ ਜੋਗੀ ਸੇਵਾ ਹੋਵੇ, ਕੋਈ ਸਾਡੇ ਜੋਗੀ ਸੇਵਾ ਹੋਵੇ ਦੱਸਿਆ ਕਰੋ, ਕੋਈ ਸਾਡੇ ਜੋਗੀ ਸੇਵਾ ਹੋਵੇ ਦੱਸਿਆ ਕਰੋ। ਤੁਸੀਂ ਘਰ ਸਾਡੇ ਆਏ ਅਸੀਂ ਫੁੱਲੇ ਨਾ ਸਮਾਏ, ਤੁਸੀਂ ਘਰ ਸਾਡੇ ਆਏ ਅਸੀਂ ਫੁੱਲੇ ਨਾ ਸਮਾਏ, ਸਾਡੇ ਘਰ ਤਸ਼ਰੀਫ ਲਿਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ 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 ਨੂੰ।
ਇਸ ਦੁਨੀਆ ਦੇ ਵਿੱਚ ਆ ਕੇ ਤੇ ਇਸ ਦੁਨੀਆ ਦੇ ਵਿੱਚ ਪਿਆ ਜਾਨ ਆਪਣੀ ਨੂੰ ਰੋਵੇ। ਹੱਥ ਪਸਾਰਿਆਂ ਤੈਨੂੰ ਕੁਝ ਨਹੀਂ ਓ ਮਿਲਣਾ, ਤੇ ਕਾਹਨੂੰ ਅੰਨ੍ਹਿਆਂ ਵਾਂਗਰ ਟੋਵੇ। ਕਿਸੇ ਦਾ ਮਰ ਜੇ ਤੇ ਤੈਨੂੰ ਗਮ ਨਾ ਭੋਰਾ, ਤੇਰਾ ਆਪਣਾ ਮਰੇ ਤੇ ਤੂੰ ਰੋਵੇਂ। ਮਨਜ਼ੂਰ ਕਰੀਂ ਨਾ ਕੱਲ੍ਹ ਦਾ ਵਾਅਦਾ, ਤੇ ਖੌਰੇ ਕੱਲ੍ਹ ਨੂੰ ਤੂੰ ਨਾ ਹੋਵੇਂ। ਬੜਾ ਉੱਚੀ ਬੋਲ ਕੁੜੀਏ, ਮੈਂ ਚੱਲ ਕੇ ਵੀ ਆ ਗਿਆ। ਯਾਰ ਤੂੰ ਕੁੜੀ ਆ ਭਾ, ਕੋਈ ਗੱਲ ਆ, ਸਾਡੀ ਡਾਇਰੈਕਟ ਗੱਲ ਹੋ ਰਹੀ ਆ ਯਾਰ, ਕਬਾਬ 'ਚ ਹੱਡੀ ਬਣੀ ਜਾਂਦਾ। ਹਾਂ ਗੁੱਡੀ ਜਲਦੀ ਦੇ ਦੱਸ, ਫੇਰ ਨਾ ਕੋਈ ਬੋਲ ਪਏ। ਓਏ ਹੋਏ ਹੋਏ, ਲੈ ਮੈਂ ਬੈਠੀ ਤੂੰ ਛਾਂ 'ਚ ਆ। ਕਹਿੰਦੀ ਜਿੰਨੀ ਦੇਰ ਤੁਸੀਂ ਗੱਲਾਂ ਗੋਰੀਆਂ ਗਾਉਣਾ ਤੇ ਸਾਡੀਆਂ ਗੱਲਾਂ ਕਾਲੀਆਂ ਹੋ ਜਾਣੀਆਂ, ਬੈਠੀ ਛਾਂ 'ਚ ਆ। ਸੰਗ ਕਰ ਇਹਨਾਂ ਵੱਲ ਵੇਖ। ਹੈਂ, ਮੈਨੂੰ ਹੁਣ ਇਹਨਾਂ ਦੀ ਸਹੁੰ, ਮੈਂ ਸਾਰਾ ਗਾਣਾ ਧੁੱਪੇ ਖੜ ਕੇ ਗਾਉਣਾ। ਥੋੜਾ ਇੱਕ ਹਵਾ ਦਾ ਡਰ ਹੈ, ਮੇਰਾ ਚਾਦਰਾ ਨਾ ਉੱਡ ਜੇ, ਮੈਨੂੰ ਧਿਆਨ ਰੱਖਣਾ ਪੈਂਦਾ। ਬੰਦੇ ਦੀ ਇੱਜ਼ਤ ਆਪਦੇ ਹੱਥ 'ਚ ਹੁੰਦੀ ਹੈ ਜੀ, ਤੇ ਮੈਨੂੰ ਧਿਆਨ ਰੱਖਣਾ ਪੈਂਦਾ। ਮੈਨੂੰ ਪਤਾ ਨਹੀਂ ਸੀ ਮੌਸਮ ਦਾ, ਬਕਸੂਏ ਇੰਡੀਆ ਰਹਿ ਗਏ। ਗੱਲਾਂ ਗੋਰੀਆਂ ਵਿੱਚ ਟੋਏ, ਹਮ ਮਰ ਗਏ ਨਹੀਂ ਹੋਏ ਹੋਏ। ਚੱਲ ਪਾਣੀ ਵੀ ਆਉਣਾ। ਗੋਰੀਆਂ ਦੇ ਵਿੱਚ ਟੋਏ, ਅਸੀਂ ਮਰ ਗਏ ਨੀ ਓਏ ਹੋਏ। ਗੱਲਾਂ ਗੋਰੀਆਂ ਦੇ ਵਿੱਚ ਟੋਏ, ਅਸੀਂ ਮਰ ਗਏ ਨੀ ਓਏ ਹੋਏ। ਗੱਲਾਂ ਗੋਰੀਆਂ ਦੇ ਵਿੱਚ ਟੋਏ, ਅਸੀਂ ਮਰ ਗਏ ਨੀ ਓਏ ਹੋਏ। ਓਏ ਹੋਏ ਦਹਾਈ ਪੈ ਗਈ ਉਹ ਕੁੜੀ ਕੱਢ ਕੇ ਕਾਲਜਾ, ਹਾਏ ਕੱਢ ਕੇ ਕਾਲਜਾ ਲੈ ਗਈ ਉਹ ਕੁੜੀ ਕੱਢ ਕੇ ਕਾਲਜਾ, ਹਾਏ ਕੱਢ ਕੇ ਕਾਲਜਾ ਲੈ ਗਈ ਉਹ। ਗੱਲਾਂ ਗੋਰੀਆਂ ਦੇ ਵਿੱਚ ਟੋਏ, ਅਸੀਂ ਮਰ ਗਏ ਨੀ ਓਏ ਹੋਏ।
ਹਾਂਜੀ, ਅੱਜ ਤੱਕ ਦਾ ਸਫ਼ਰ ਆਪਣਾ ਸੀ ਇੱਥੇ ਤੱਕ ਹੀ। ਇਹ ਰਿਹਾ ਆਪਣਾ ਅੱਜ ਦਾ ਦਿਨ ਤੇ ਤੁਹਾਨੂੰ ਦਿਖਾਇਆ ਮੇਲਾ। ਤੇ ਮਿਲਦੇ ਹਾਂ ਜੀ ਫਿਰ ਨਵੇਂ ਸਫ਼ਰ ਦੇ ਵਿੱਚ ਕਿਸੇ ਦਿਨ। ਕੋਸ਼ਿਸ਼ ਕਰਾਂਗੇ, ਲਾਈਫ ਬਿਜ਼ੀ ਰਹਿੰਦੀ ਹੈ, ਪਰ ਫਿਰ ਵੀ ਕੋਸ਼ਿਸ਼ ਕਰਾਂਗੇ ਕੁਛ ਨਾ ਕੁਛ ਤੁਹਾਨੂੰ ਬਣਾ ਕੇ ਕਿ ਅਮਰੀਕਾ ਦਾ ਟੂਰ ਕਰਾਉਂਦੇ ਰਹੀਏ। ਧੰਨਵਾਦ।